ਕੁਛ ਲੋਕਾਂ ਨੂੰ ਨਾ ਆਪਣਾ ਆਪ ਜਤਾਉਣ ਦਾ ਬੜਾ ਹੁੰਦਾ ਕਿ ਮੈਂ ਜਿੱਥੇ ਜਾਵਾਂ ਮੈਨੂੰ ਫਲਾਣਾ ਆ ਕੇ ਮਿਲੇ, ਮੇਰੀ ਆਓ ਭਗਤ ਕਰੇ, ਮੇਰਾ ਫਲਾਣਾ, ਮੇਰੀ ਹਰ ਥਾਂ ਮੇਰੀ ਬੜੀ ਇੱਜ਼ਤ ਆ, ਮੈਨੂੰ ਲੋਕ ਜਾਣਦੇ ਆ, ਮੈਨੂੰ ਫਲਾਣਾ ਜਾਣਦਾ, ਮੇਰੀ ਹਰ ਕੋਈ ਕਦਰ ਕਰਦਾ। ਪਰ ਜਦੋਂ ਉਹਦਾ ਇਹ ਵਹਿਮ ਟੁੱਟਦਾ ਨਾ, ਫਿਰ ਉਹ ਆਪਣੀ ਨਜ਼ਰਾਂ 'ਚ ਗਿਣ ਜਾਂਦਾ। ਸੋ ਜ਼ਿੰਦਗੀ ਜੀਣ ਦਾ ਨਾ ਇੱਕ ਨਜ਼ਾਰਾ ਸਿੱਖੋ, ਆਪਣੀ ਜ਼ਿੰਦਗੀ 'ਚ ਆਪਣੀ ਕਦਰ ਆਪ ਕਰਨੀ ਸਿੱਖੋ, ਨਾ ਕਿ ਕਿਤੇ ਤੋਂ ਕੋਈ ਆਸ ਰੱਖੋ। ਜਦੋਂ ਆਸ ਰੱਖੋਗੇ ਟੁੱਟੋਗੇ। ਸੋ ਕਦੀ ਵੀ ਆਸ ਨਾ ਰੱਖੋ ਕਿਸੇ ਤੋਂ ਕਿ ਮੇਰੀ ਕੋਈ ਫਲਾਣਾ ਮੇਰੀ ਇੱਜ਼ਤ ਕਰੇਗਾ, ਮੈਨੂੰ ਬੜਾ ਪਿਆਰ ਕਰੇਗਾ। ਆਪਣੇ ਆਪ ਨੂੰ ਪਿਆਰ ਕਰੋ। ਜਿਸ ਦਿਨ ਆਪਣੇ ਆਪ ਨੂੰ ਪਿਆਰ ਕਰਨ ਲੱਗੋ, ਤੁਹਾਨੂੰ ਸਾਰੇ ਚੰਗੇ ਲੱਗਣਗੇ ਬਈ। ਸੋ ਇਸੇ ਚੀਜ਼ ਤੇ ਇੱਕ ਵੀਡੀਓ ਹੈ, ਦੇਖਿਓ ਜ਼ਰੂਰ, ਆਪਣੇ ਕਮੈਂਟ ਜ਼ਰੂਰ ਕਰਿਓ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।
ਸਿਆਣੇ ਕਹਿੰਦੇ ਕਈ ਥਾਵਾਂ ਤੇ ਤੁਹਾਡੀ ਬੇਕਦਰੀ ਇਸ ਕਰਕੇ ਵੀ ਹੁੰਦੀ ਆ ਕਿਉਂਕਿ ਤੁਸੀਂ ਕਿਸੇ ਦਾ ਹੋਣ ਵਿੱਚ ਕਾਹਲੀ ਕਰ ਜਾਂਦੇ ਹੋ।
ਜ਼ਿੰਦਗੀ ਬਹੁਤ ਅਜੀਬ ਹੈ ਯਾਰ, ਜੋ ਸੋਚਿਆ ਸੀ ਉਹ ਹੋਇਆ ਹੀ ਨਹੀਂ।